ਸਾਥੀਓ, ਮੈਂ ਤੁਹਾਡਾ ਆਪਣਾ ਰਿਸ਼ਤੇਦਾਰ ਅੱਜ ਅਸੀਂ ਮੌਜੂਦਾ ਫਗਵਾੜਾ ਦੇ ਮਹੱਲਾ ਧਰਮਕੋਟ ਵਿਖੇ, ਜਿੱਥੇ ਬਾਬਾ ਕਿਰਪਾ ਦਾਸ ਜੀ ਦੀ ਅ, ਯਾਦ ਵਿੱਚ ਜਿਹੜਾ ਸਾਲਾਨਾ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਆਓ ਪ੍ਰਬੰਧਕਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਸਾਰੇ ਆਯੋਜਨ ਕੀਤੇ ਗਏ ਹੈਗੇ ਆ। ਸਰ, ਚਾਹ ਵੀ ਸਵਾਗਤ ਹੈ। ਸੋ ਥੋੜਾ ਮੇਲੇ ਬਾਰੇ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੇ ਆਯੋਜਨ ਕੀਤੇ ਗਏ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਕਿਰਪਾ ਦਾਸ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਸੰਗਤਾਂ ਦੇ ਸਹਿਯੋਗ ਦੇ ਨਾਲ, ਮਹੱਲੇ ਦੇ ਸਹਿਯੋਗ ਦੇ ਨਾਲ ਔਰ ਦੇਸਾਂ ਪ੍ਰਦੇਸਾਂ ਵਿੱਚ ਜਿਹੜੇ ਸਾਡੇ ਵੀਰ ਬੈਠੇ ਨੇ, ਐਨ ਆਰ I ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਬਾਰਾਂ ਹਾੜ ਔਰ ਤੇਰਾਂ ਹਾੜ ਦੇਸੀ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਔਰ ਵੱਖ-ਵੱਖ ਪੰਜਾਬ ਤੋਂ ਕਲਾਕਾਰ ਜਿਹੜੇ ਇਸ ਦਰਬਾਰ ਤੇ ਹਾਜ਼ਰੀ ਲਾਉਂਦੇ ਨੇ ਔਰ ਮਹਾਮਾਈ ਦਾ ਔਰ ਪੀਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਮੈਂ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਦਰਬਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ ਤਾਂ ਕਿ ਪ੍ਰਮਾਤਮਾ ਤੁਹਾਡੀ ਮਨੋਕਾਮਨਾ ਪੂਰੀ ਕਰੇ ਔਰ ਤੁਹਾਡੇ ਦੁੱਖ ਦੇ ਵਿੱਚ ਸਹਾਈ ਹੋਵੇ। ਤੇ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਜਿੱਥੇ ਵੀ ਇੱਕ ਦਰਬਾਰ ਹੋਵੇ, ਜਿੱਥੇ ਵੀ ਮੇਲਾ ਹੋਵੇ, ਉੱਥੇ ਜਾ ਕੇ ਨਮਸਕਾਰ ਕਰੋ ਤਾਂ ਕਿ ਸਾਡੇ ਪੀਰਾਂ ਦਰਬਾਰ ਵਿੱਚ ਸਾਡੀ ਬੇਨਤੀ ਮਨਜ਼ੂਰ ਹੋਵੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਸੰਗਤ ਦੂਰ ਦਰਾਡਿਓਂ ਆਈ ਹੈ, ਸਾਰਿਆਂ ਦਾ ਇੱਥੇ ਆਏ ਤੇ ਸਵਾਗਤ ਕਰਦਾ। ਸਮੂਹ ਮਹੱਲਾ ਵਾਸੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਉਹ ਥੋੜੇ ਦਰਬਾਰ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਇਤਿਹਾਸ ਹੈਗਾ ਦਰਬਾਰ ਬਾਬਾ ਜੀ ਕਿਰਪਾ ਦਾ?
ਇਹ ਦਰਬਾਰ ਸਾਡੇ ਬਜ਼ੁਰਗਾਂ ਤੋਂ ਕਾਫੀ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ, ਠੀਕ ਆ। ਇਹ ਉਹ ਦਰਬਾਰ ਹੈ ਜਿੱਥੇ ਇੱਕ ਕਿੱਕਰ ਦਾ ਦਰਖਤ ਸੀ ਔਰ ਮਹੱਲੇ ਦੇ ਜਿੰਨੇ ਵੀ ਕੋਈ ਕੰਮ ਹੋਣੇ, ਚਾਹੇ ਉਹ ਰਾਜਨੀਤੀ ਦੇ, ਚਾਹੇ ਕੋਈ ਮਹੱਲੇ ਦੇ ਕੋਈ ਸਮਾਜ ਸੇਵਕ ਦੇ, ਔਰ ਇੱਕ ਜਗ੍ਹਾ ਬੈਠ ਕੇ ਸਾਡੇ ਬਾਬਾ ਕਿਰਪਾ ਦਾਸ ਜੀ ਉਹਨਾਂ ਮਸਲਿਆਂ ਨੂੰ ਹੱਲ ਕਰਦੇ ਸੀ ਔਰ ਉਦੋਂ ਤੋਂ ਇਹ ਆਪਣਾ ਇਹਨਾਂ ਦਾ ਨਾਂ ਜਿਹੜਾ ਬਾਬਾ ਕਿਰਪਾ ਚੱਲ ਰਿਹਾ, ਜਿਹੜੀ ਕਿਰਪਾ ਦੇ ਨਾਲ ਸਾਰੇ ਮਸਲੇ ਹੱਲ ਹੁੰਦੇ ਨੇ। ਅੱਜ ਵੀ ਉਹਨਾਂ ਦੀ ਕਿਰਪਾ ਆ ਤੇ ਕਿਰਪਾ ਦੇ ਨਾਲ ਉਹਨਾਂ ਦੇ ਮੇਲੇ ਲੱਗ ਰਹੇ ਨੇ ਔਰ ਸੰਗਤ ਆਪਣਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ।
ਸੰਗਤ ਬਾਹਰੋਂ ਵੀ ਆਉਂਦੀ ਕਿ ਲੋਕਲ ਸੰਗਤ ਹੈਗੀ?
ਮੈਂ ਕਿਹਾ ਜੀ, ਦੂਰ ਦਰਾਡੇ ਪੰਜਾਬ ਦੇ ਕੋਨੇ ਕੋਨੇ ਤੋਂ, ਹਰਿਆਣੇ ਤੋਂ, ਸਾਰੇ ਦੂਰ ਦਰਾਡੇ ਤੋਂ ਸੰਗਤ ਇੱਥੇ ਨਮਸਤਕ ਆਉਂਦੀ ਆ ਔਰ ਬ- ਪੀਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਆ।
ਸੋ ਪ੍ਰਬੰਧਕਾਂ ਨੇ ਬੜੀ ਹੀ ਚੰਗੇ ਤਰੀਕੇ ਨਾਲ ਜਾਣਕਾਰੀ ਦਿੱਤੀ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਹੈਗੇ ਆ। ਤੇ ਦੋ ਦਿਨ ਮੇਲਾ ਚੱਲਦਾ ਹੈਗਾ ਔਰ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ। ਔਰ ਇਹ ਵੀ ਦੱਸਿਆ ਕਿ ਜਿਹੜੀ ਸੰਗਤ ਫਗਵਾੜੇ ਨਾਲ ਨਾਲ ਦੂਰੋਂ ਦੂਰੋਂ ਵੀ ਆ ਕੇ ਨਤਮਸਤਕ ਹੁੰਦੀ ਹੈ। ਸਰ, ਹੋਰ ਤੁਸੀਂ ਕੁਝ ਇਸ ਮੇਲੇ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ?
ਬਸ ਮੇਲੇ ਨੂੰ ਇਹ ਹੈ ਜੀ ਕਿ ਮੇਲੇ ਤੇ ਜਿੰਨਾ ਹੋ ਸਕਦਾ ਹੈ ਸਰਦਾ ਸਮਾਨ, ਠੀਕ ਹੈ, ਸਹਿਯੋਗ ਦਿਓ, ਮੇਲੇ ਨੂੰ ਚਾਰ ਚੰਨ ਲਾਓ ਔਰ ਤੁਹਾਡੀ ਜੋ ਅੰਦਰ ਮਨੋਕਾਮਨਾ ਹੈ, ਤੁਸੀਂ ਇੱਕ ਵਾਰ ਸ਼ਰਧਾ ਦੇ ਨਾਲ ਮੰਗ ਕੇ ਵੇਖੋ ਤੇ ਮੇਰਾ ਖਿਆਲ ਹੈ ਕਿ ਕੋਈ ਵੀ ਐਸੀ ਜਗ੍ਹਾ ਨਹੀਂ, ਐਸਾ ਦਰਬਾਰ ਨਹੀਂ ਜਿਹਦੇ ਤੁਹਾਡੀ ਆਸ ਪੂਰੀ ਨਾ ਹੋਵੇ। ਇਸ ਕਰਕੇ ਮੰਗਣ ਦਾ ਢੰਗ ਹੋਣਾ ਚਾਹੀਦਾ, ਮੰਗਣ ਦਾ ਢੰਗ ਹੋਣਾ ਚਾਹੀਦਾ ਔਰ ਮੇਰੇ ਦਾਤਾ ਜੀ ਹਰ ਮਨੋਕਾਮਨਾ ਪੂਰੀ ਕਰਦੇ ਨੇ। ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ।
ਬਾਬਾ ਜੀ, ਧੰਨਵਾਦ।
ਤੋਰ ਮੈਂ ਸਾਰਿਆਂ ਦਾ, ਤੁਹਾਡੇ ਮੀਡੀਆ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਕਮੇਟੀ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਇਸ ਮੇਲੇ ਵਿੱਚ ਪਹੁੰਚ ਕੇ ਮੇਲੇ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਧੰਨਵਾਦ ਜੀ।
Subscribe now and press the bell icon. Never miss an update.